ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਸੰਗਰੂਰ ਦੇ ਨੇੜਲੇ ਪਿੰਡ ਕਲੌਦੀ ਦੇ ਵਿੱਚ ਖੜ੍ਹੇ ਹਾਂ। ਜਿਸ ਸਥਾਨ ਤੇ ਖੜ੍ਹੇ ਹਾਂ, ਮੇਰੇ ਸਕੂਲ ਦੇ ਬਿਲਕੁਲ ਜਿੱਥੇ ਮੇਰੀ ਪੋਸਟਿੰਗ ਆ ਤੇ ਬਿਲਕੁਲ ਨਾਲ ਹੀ ਸ਼ਮਸ਼ਾਨਘਾਟ ਆ ਅੱਗੇ। ਇੱਥੇ ਪਿਛਲੇ ਸਮੇਂ ਦੌਰਾਨ ਗ੍ਰਾਮ ਪੰਚਾਇਤ ਨੇ ਅਮਰੂਦਾਂ ਦਾ ਸ਼ਮਸ਼ਾਨਘਾਟ ਦੀ ਜ਼ਮੀਨ ਦੇ ਵਿੱਚ ਬਾਗ ਲਾਇਆ ਸੀਗਾ, 1 ਏਕੜ ਤੋਂ ਵੱਧ ਜ਼ਮੀਨ ਦੇ ਵਿੱਚ। ਇਹ 100 ਤੋਂ ਵੱਧ, ਦਿਖਾ ਦੇ ਬੇਟਾ, ਅਮਰੂਦਾਂ ਦਾ ਬੂਟਾ ਲੱਗਿਆ ਹੋਇਆ ਔਰ ਇਹਦੀਆਂ ਸਾਈਡਾਂ ਦੇ ਉੱਪਰ ਜਿਹੜਾ ਹੈਗਾ ਜਾਮਣ ਦੇ ਬੂਟੇ, ਕਰੀਬ 25-30 ਬੂਟੇ ਜਾਮਣਾਂ ਦੇ ਲੱਗੇ ਹੋਏ ਨੇਗੇ। ਸੋ ਉਸ ਟਾਈਮ ਸਰਪੰਚ ਰਾਮ ਸਿੰਘ ਜੀ ਨਾਲ ਸਾਡੀ ਗੱਲਬਾਤ ਹੁੰਦੀ ਰਹਿੰਦੀ ਸੀ ਪਲਾਂਟੇਸ਼ਨ ਤੇ, ਬੂਟੇ ਲਗਾਉਣ ਤੇ। ਕਾਫੀ ਸਕੂਲ 'ਚ ਬੂਟੇ ਵੀ ਲਗਵਾਏ, ਹੋਰ ਹੋਰ ਥਾਵਾਂ ਤੇ ਵੀ। ਸੋ 2 ਕੁ ਸਾਲ ਪਹਿਲਾਂ ਲਗਭਗ ਇਹ ਅਮਰੂਦ ਦਾ ਬਾਗ ਲਾਇਆ ਸੀਗਾ ਪੰਚਾਇਤ ਨੇ ਸ਼ਮਸ਼ਾਨਘਾਟ ਦੀ ਜ਼ਮੀਨ ਦੇ ਵਿੱਚ। ਸੋ ਜਿਸ ਤਰ੍ਹਾਂ ਮੈਂ ਪੰਜਾਬ 'ਚ ਪਾਰਕਾਂ ਦਾ ਕਨਸੈਪਟ ਲੈ ਕੇ ਆਇਆ ਸੀ, ਪਾਰਕਾਂ ਦੀ ਸ਼ੁਰੂਆਤ ਕੀਤੀ ਸੀਗੀ ਅੱਜ ਤੋਂ 14-15 ਸਾਲ ਪਹਿਲਾਂ। ਸੋ ਬਹੁਤ ਇੱਕ ਨਿਵੇਕਲੀ ਪਹਿਲ ਆ ਪੰਚਾਇਤ ਦੀ ਉਸ ਸਮੇਂ ਦੀ, ਕਿਉਂਕਿ ਸਾਡੇ ਪਿੰਡਾਂ 'ਚ ਸ਼ਮਸ਼ਾਨਘਾਟ ਨੇ ਜਿਹੜੇ, ਹੁਣ ਸ਼ਮਸ਼ਾਨ ਘਾਟਾਂ ਦੀਆਂ ਜ਼ਮੀਨਾਂ ਨੇ ਸਾਡੀਆਂ, ਸਾਡੀਆਂ ਸੱਥਾਂ ਨੇ, ਹੋਰ ਸਾਂਝੀਆਂ ਥਾਵਾਂ ਨੂੰ ਲੋਕਾਂ ਅੰਦਰ ਵੱਧਦੀ ਭੁੱਖ ਆ ਜਿਹੜੀ, ਉਹ ਖਾਂਦੀ ਜਾ ਰਹੀ ਆ। ਔਰ ਲੋਕ ਉਹਨੂੰ ਠੇਕਿਆਂ ਤੇ ਦੇ ਕੇ, ਪਿੰਡਾਂ ਦੇ ਟੋਭਿਆਂ ਨੂੰ, ਛੱਪੜਾਂ ਨੂੰ, ਕੁਦਰਤੀ ਜਲਗਾਹਾਂ ਨੂੰ ਠੇਕਿਆਂ ਤੇ ਦੇ ਕੇ ਜਿਹੜੇ ਸਾਡੇ ਕੁਦਰਤੀ ਸਰੋਤ ਨੇ, ਉਹਨਾਂ ਨੂੰ ਇਨਕਮ ਸੋਰਸ ਬਣਾ ਰਹੇ ਨੇਗੇ। ਸੋ ਪੰਚਾਇਤ ਦਾ ਇਹ ਬਹੁਤ ਇੱਕ ਨਿਵੇਕਲਾ ਕੰਮ ਹੈ। ਸੋ ਜਿੰਨੇ ਵੀ ਪਿੰਡਾਂ ਵਾਲੇ, ਜਿਹੜੇ ਵੀ ਸਾਥੀ ਵੀਡੀਓ ਦੇਖਣਗੇ, ਆਪੋ ਆਪਣੇ ਪਿੰਡਾਂ ਦੀਆਂ ਪੰਚਾਇਤਾਂ ਨੂੰ, ਸਰਪੰਚਾਂ ਨੂੰ, ਮੈਂਬਰਾਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਭੇਜ ਦਿਓ, ਤਾਂ ਕਿ ਆਪਣੇ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਬਾਗ ਲੱਗਣ। ਜਿਹੜੇ ਸ਼ਮਸ਼ਾਨਘਾਟ ਨੇ, ਉਹਨੂੰ ਜਾਂ ਠੇਕਿਆਂ ਤੇ ਦੇਣ ਦੀ ਜਗ੍ਹਾ ਆਪਾਂ ਨਾ ਸਾਡੇ ਜਿਹੜੀ ਪੁਰਖਿਆਂ ਦੇ, ਜਿੱਥੇ ਸਾਡੇ ਪੁਰਖੇ ਅਸੀਂ ਜਿਨ੍ਹਾਂ ਦਾ ਸੰਸਕਾਰ ਕੀਤਾ ਹੋਇਆ ਸੀ, ਉਹਨਾਂ ਥਾਵਾਂ ਨੂੰ ਅਸੀਂ ਇਨਕਮ ਸੋਰਸ ਨਾ ਬਣਾਈਏ। ਉੱਥੇ ਇਸ ਤਰ੍ਹਾਂ ਜੀਵ ਜੰਤੂਆਂ ਲਈ, ਪ੍ਰਕਿਰਤੀ ਦੇ ਲਈ ਐਦਾਂ ਬਾਗ ਲਾਈਏ, ਜਿੱਥੇ ਜੀਵ ਜੰਤੂ, ਪੰਛੀ ਕੁਦਰਤੀ ਤੌਰ ਤੇ ਫੂਡ ਲੈ ਸਕਣ। ਹੁਣ ਇਹ ਪਿੰਡ ਦੇ ਲੋਕ ਵੀ ਇਹਨਾਂ ਤੋਂ ਅਮਰੂਦ ਖਾਣਗੇ ਬੱਚੇ, ਇੱਥੋਂ ਪੈਰਟ ਜਿਹੜੀਆਂ ਪ੍ਰਜਾਤੀਆਂ ਪੰਛੀਆਂ ਦੀਆਂ ਫਰੂਟ ਲਾਈਕ ਕਰਦੀਆਂ ਨੇ, ਉਹ ਵੀ ਇੱਥੋਂ ਫਰੂਟ ਖਾਣਗੀਆਂ। ਸੋ 1 ਏਕੜ ਦੇ ਵਿੱਚ ਫੈਲਿਆ ਹੋਇਆ, ਜਦੋਂ ਹੋ ਗਿਆ, ਬਹੁਤ ਸੋਹਣਾ ਇਹਨੇ ਬਣ ਜਾਣਾ ਗਾ। ਸੋ ਇੱਕ ਗ੍ਰਾਮ ਪੰਚਾਇਤ ਟਰੀ ਪਾਲਿਸੀ ਬਣੀ ਸੀ 2017 ਦੇ ਵਿੱਚ, ਜਿਹਤੇ ਮੈਂ ਬਹੁਤ ਵਾਰ ਇਹ ਮੰਗ ਉਠਾਈ ਆ। ਗ੍ਰਾਮ ਪੰਚਾਇਤ ਟਰੀ ਪਾਲਿਸੀ 2017 ਕੀ ਸੀ ਕਿ ਪੰਜਾਬ ਦੀਆਂ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ, ਉਹਨਾਂ ਦੇ ਇੱਕ ਤਿਹਾਈ ਹਿੱਸੇ ਦੇ ਉੱਪਰ ਜੰਗਲ ਲੱਗਣੇ ਚਾਹੀਦੇ ਨੇ। ਇਹਦਾ ਬਕਾਇਦਾ ਨੋਟੀਫਿਕੇਸ਼ਨ ਹੋਇਆ ਹੋਇਆ ਸਰਕਾਰ ਵੱਲੋਂ। ਇਹ ਸਰਕਾਰ ਨੇ ਇੱਕ ਤਿਹਾਈ ਜ਼ਮੀਨ ਕਹਿ ਲਓ ਕਿ ਰੁੱਖ ਲਾਉਣ ਲਈ, ਜੰਗਲ ਲਾਉਣ ਲਈ ਰਿਜ਼ਰਵ ਕਰ ਦਿੱਤੀ ਸੀ, ਪਰ ਉਹ ਪਾਲਿਸੀ ਹੁਣ ਤੱਕ ਲਾਗੂ ਨਹੀਂ ਹੋਈ ਹੈਗੀ। ਜੇ ਸਾਡੀਆਂ ਪੰਚਾਇਤਾਂ, ਸਾਡੇ ਪਿੰਡਾਂ ਦੇ ਲੋਕ ਇਸ ਤਰ੍ਹਾਂ ਦੇ ਨਿੱਕੇ ਨਿੱਕੇ ਐਫਰਟ ਕਰਨ, ਉੱਥੇ ਜੰਗਲ ਲਾਉਣ, ਉੱਥੇ ਜਿਹੜੇ ਫਰੂਟ ਪਲਾਂਟੇਸ਼ਨ ਕਰਨ, ਐਦਾਂ ਦੇ ਰੁੱਖ ਲਗਾਉਣ, ਤਾਂ ਪੰਜਾਬ ਹਰਿਆ ਭਰਿਆ ਵੀ ਬਣੂਗਾ ਔਰ ਸਾਡੀਆਂ ਜਿਹੜੀਆਂ ਅਲੋਪ ਹੋ ਰਹੀਆਂ ਪੰਛੀਆਂ ਦੀਆਂ ਪ੍ਰਜਾਤੀਆਂ ਨੇ, ਜੀਵ ਜੰਤੂਆਂ ਦੀਆਂ ਪ੍ਰਜਾਤੀਆਂ ਨੇ, ਉਹ ਵੀ ਸਾਡੇ ਵਿੱਚ ਬਚ ਸਕਣਗੀਆਂ, ਕਿਉਂਕਿ ਉਹਨਾਂ ਨੂੰ ਇੱਥੇ ਰਹਿਣ ਬਸੇਰੇ ਬਣਾਉਣ ਨੂੰ ਥਾਵਾਂ ਵੀ ਮਿਲਣਗੀਆਂ, ਉਹਨਾਂ ਦਾ ਠਹਿਰਾਅ ਵੀ ਹੋਊਗਾ ਤੇ ਉਹਨਾਂ ਨੂੰ ਇੱਥੋਂ ਫੂਡ ਵੀ ਮਿਲੂਗਾ। ਸੋ ਪੰਚਾਇਤਾਂ ਨੂੰ ਇਸ ਤਰ੍ਹਾਂ ਦੇ ਕਾਰਜ ਕਰਨੇ ਚਾਹੀਦੇ ਨੇ, ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ ਨੇਗੀਆਂ। ਅਸੀਂ ਜਦੋਂ ਪਾਰਕ ਬਣਾਉਣ ਦੀ, ਮੈਂ ਪੰਜ ਪਾਰਕ ਬਣਾਏ ਸੀਗੇ 7 ਏਕੜ ਜ਼ਮੀਨ ਦੇ ਵਿੱਚ, ਸਭ ਤੋਂ ਪਹਿਲਾਂ ਪੂਰੇ ਪੰਜਾਬ ਦੇ ਵਿੱਚ। ਅੱਜ ਤੁਸੀਂ ਦੇਖ ਲਓ, ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਪਾਰਕ ਹੀ ਪਾਰਕ ਨੇ, ਠੀਕ ਹੈ। ਤਾਂ ਉਹ ਇਸ ਤਰ੍ਹਾਂ ਦੇ ਇਹ ਬਾਗ ਲਾਉਣ ਦੀ ਮੈਂ ਹੁਣ ਤੱਕ ਦੇ ਜਿੰਨੇ ਵੀ ਮਿਨਿਸਟਰ ਪਿਛਲੇ 7-8 ਸਾਲ, 17 ਤੋਂ ਬਾਅਦ ਮੈਂ ਬਹੁਤ ਹਰ ਮਿਨਿਸਟਰ ਨੂੰ ਮੈਂ ਜਿਹੜਾ ਹੈਗਾ ਮੰਗ ਪੱਤਰ ਦੇ ਕੇ ਆਉਣਾ ਵੀ ਇਹ ਜਿਹੜਾ ਨੋਟੀਫਿਕੇਸ਼ਨ ਆ ਗ੍ਰਾਮ ਪੰਚਾਇਤ ਟਰੀ ਪਾਲਿਸੀ 2017 ਨੂੰ ਲਾਗੂ ਕੀਤਾ ਜਾਵੇ, ਰੁੱਖ ਪਾਲਿਸੀ ਹੈ ਜਿਹੜੀ। ਸੋ ਪੰਚਾਇਤਾਂ ਨੂੰ ਵੀ ਐਫਰਟ ਕਰਨੇ ਚਾਹੀਦੇ ਨੇ ਮਨਰੇਗਾ ਦੇ ਵਿੱਚ। ਔਰ ਵੱਡੀ ਗੱਲ ਸਭ ਤੋਂ, ਇਹਦੇ ਨਾਲ ਮਨਰੇਗਾ ਦੇ ਵਿੱਚ ਵੀ ਕੰਮ ਮਿਲਦਾ ਬੰਦਿਆਂ ਨੂੰ, ਠੀਕ ਆ। ਆਹ ਵਿੱਚ ਇਹਦੇ ਗਰੀਬ ਲੋਕਾਂ ਨੇ, ਪਿੰਡ ਦੇ ਨੇ ਥੋੜ੍ਹਾ ਮੋਟਾ ਹਰਾ ਚਾਰਾ ਬੀਜ ਰੱਖਿਆ, ਕੋਈ ਇਹ 'ਚ ਸਬਜ਼ੀ ਸੁਬਜ਼ੀ ਦੀਆਂ ਬੇਲਾਂ ਬੀਜ ਲੈਂਦੇ ਨੇ। ਤੋ ਜੰਗਲ ਦਾ ਜੰਗਲ, ਬਹੁਤ ਸਾਰੀਆਂ ਬਰਮਾ ਡੇਕ ਵੀ ਲੱਗੀ ਹੋਈ ਇਹਦੇ ਵਿੱਚ, ਕਮ ਸੇ ਕਮ 40-50 ਬਰਮਾ ਡੇਕਾਂ ਵੀ ਲੱਗੀਆਂ ਹੋਈਆਂ ਨੇ ਇਹਦੇ ਵਿੱਚ। ਸੋ ਬਹੁਤ ਸੋਹਣਾ ਕਨਸੈਪਟ ਆ, ਬਹੁਤ ਸੋਹਣੀ। ਇਹ ਉਸ ਟਾਈਮ ਚਲੋ ਸਾਡੀ ਵਿਚਾਰ ਚਰਚਾ ਹੁੰਦੀ ਰਹੀ ਸਰਪੰਚ ਸਾਹਿਬ ਨਾਲ, ਰਾਮ ਸਿੰਘ ਜੀ ਨਾਲ, ਉਹਨਾਂ ਨੇ ਉਦੋਂ ਐਫਰਟ ਕੀਤਾ, ਮੰਨੀ, ਉਸ ਗੱਲ ਨੂੰ ਲਾਗੂ ਕੀਤਾ ਕਿ ਉਹਨੇ ਇੱਥੇ ਪਲਾਂਟੇਸ਼ਨ ਕੀਤੀ। ਸੋ ਹੋਰ ਵੀ ਸਾਰੀਆਂ ਪੰਚਾਇਤਾਂ ਨੂੰ ਇਸ ਤਰ੍ਹਾਂ ਦੇ ਐਫਰਟ ਕਰਨੇ ਚਾਹੀਦੇ ਨੇ। ਅੱਜ ਆਪਾਂ ਜੰਗਲ ਦਿਖਾਈਏ ਇੱਕ ਵਾਰੀ, ਦੇਖੋ ਬਹੁਤ ਸੋਹਣਾ ਲੱਗਦਾ। ਇਹ ਸਾਰੇ ਪਲਾਂਟ ਦੂਰ ਤੱਕ, ਇਹ ਸਾਰਾ ਬਾਗ ਲੱਗਿਆ ਹੈ। ਇਸ ਸਾਈਡ ਵੀ ਦਿਖਾਓ ਬੇਟਾ, ਇੱਧਰ, ਇੱਧਰ ਵੀ ਦੂਰ ਤੱਕ ਕਾਫੀ ਜ਼ਮੀਨ ਹੈ। ਇਹ ਸਾਰਾ ਇਹ ਅਮਰੂਦਾਂ ਦੇ ਬੂਟੇ ਨੇ, ਉਹ ਜੰਗਲ ਦੇਖੋ ਸਾਰਾ 2 ਕੁ ਸਾਲ ਦੇ ਹੋਏ ਆ। ਸੋ ਬਹੁਤ ਸੋਹਣਾ, ਸਾਨੂੰ ਇਸ ਤਰ੍ਹਾਂ ਦੇ ਐਫਰਟ ਕਰਨੇ ਚਾਹੀਦੇ ਕਿਉਂਕਿ ਸਾਡਾ ਵਾਤਾਵਰਨ ਬਹੁਤ ਦੂਸ਼ਿਤ ਹੋ ਗਿਆ, ਬਹੁਤ ਖਰਾਬ ਹੋ ਰਿਹਾ ਸਾਡਾ ਵਾਤਾਵਰਨ। ਵਾਤਾਵਰਨ ਨੂੰ ਬਚਾਉਣ ਲਈ ਸਾਨੂੰ ਇਸ ਤਰ੍ਹਾਂ ਦੇ ਉਪਰਾਲੇ ਐਫਰਟ ਕਰਨੇ ਚਾਹੀਦੇ ਨੇਗੇ। ਸੋ ਜਿਹਦੇ ਨਾਲ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ, ਉਹਨਾਂ ਨੂੰ ਅਸੀਂ ਕੁਝ ਚੰਗਾ ਦੇ ਕੇ ਜਾਈਏ। ਔਰ ਜੇ ਤੁਸੀਂ ਸੁਖੀ ਤੇ ਸੁਖਾਲੇ ਰਹਿਣਾ ਤੇ ਇਸ ਤਰ੍ਹਾਂ ਸਾਨੂੰ ਵਾਤਾਵਰਨ ਨੂੰ ਬਚਾਉਣ ਲਈ ਰੁੱਖ ਲਾਉਣੇ ਪੈਣੇ ਨੇਗੇ। ਸੋ ਆਓ ਸਾਰੇ ਮਿਲ ਕੇ ਵੱਧ ਤੋਂ ਵੱਧ ਰੁੱਖ ਲਗਾਈਏ, ਧਰਤੀ ਨੂੰ ਬਚਾਈਏ, ਜੀਵਨ ਨੂੰ ਸੁਖੀ ਤੇ ਸੁਖਾਲਾ ਬਣਾਈਏ। ਬਹੁਤ ਧੰਨਵਾਦ, thank you.